ਜਦੋਂ ਕਹਿੰਦੇ ਇੱਕ ਮੁੰਡੇ ਦਾ ਵਿਆਹ ਹੁੰਦਾ ਗਾ ਤੇ ਜਦੋਂ ਉਹਦੀ ਘਰ ਵਾਲੀ ਆਉਂਦੀ ਹੈਗੀ ਤੇ ਉਹ ਜਾਂ ਘਰ ਵਾਲੀ ਘਰ ਬਣਾ ਵੀ ਸਕਦੀ ਹੈ ਤੇ ਜਾਂ ਘਰ ਤਬਾਹ ਵੀ ਕਰ ਸਕਦੀ ਹੈਗੀ। ਕਹਿੰਦੇ ਹੁੰਦੇ ਆ ਵੀ ਜਾਂ ਤਾਂ ਜੇ ਕੁੜੀ ਚਾਹਵੇ ਤਾਂ ਘਰ ਵੀ ਜੋੜ ਵੀ ਸਕਦੀ ਹੈ ਤੇ ਤੋੜ ਵੀ ਸਕਦੀ ਹੈਗੀ। ਇੱਦਾਂ ਹੀ ਮੁੰਡੇ ਦਾ ਵਿਆਹ ਹੋਇਆ ਸੀਗਾ, ਜੋ ਉਹਨਾਂ ਨੇ ਨਾ ਨੂੰਹ ਸਮਝ ਕੇ ਉਸ ਕੁੜੀ ਦਾ, ਮਤਲਬ ਨੂੰਹ ਨਹੀਂ ਸਮਝਿਆ ਸੀਗਾ ਆਪਦੀ, ਉਹਨਾਂ ਨੇ ਆਪਦੀ ਕੁੜੀ ਸਮਝਿਆ ਸੀਗਾ ਉਸਨੂੰ। ਤੇ ਪਰ ਉਸ ਕੁੜੀ ਨੇ ਬਹੁਤ ਲਾਡਾਂ ਚਾਵਾਂ ਨਾਲ ਪਾਲੀ ਉਸ ਘਰਦਿਆਂ ਨੇ ਕੁੜੀ ਨੂੰ, ਜਿਹੜੀ ਵਿਆਹ ਕੇ ਆਈ ਸੀਗੀ ਉਸ ਘਰੇ। ਤੇ ਪਰ ਉਹ ਜਿਹੜੀ ਉਹ ਲਾਡਾਂ ਚਾਵਾਂ ਨਾਲ ਪਾਲੀ ਕੁੜੀ, ਤੇ ਉਹ ਮਤਲਬ ਵੀ ਉਹਨੇ ਨਾ ਸਾਰਾ ਘਰ ਹੀ ਤਬਾਹ ਕਰਤਾ। ਇੱਕ ਮਤਲਬ ਬਹੁਤ ਸਾਊ ਪਰਿਵਾਰ ਸੀਗਾ ਜਿਹੜਾ ਮਤਲਬ ਉਸ ਕੁੜੀ ਨੇ ਤਬਾਹ ਕਰਤਾ, ਉਹਨਾਂ ਦੇ ਜਿਹੜੇ ਮਤਲਬ ਯਕੀਨ ਤੋੜਿਆ, ਸਭ ਕੁਛ ਕੀਤਾ। ਬਾਹਲੀਆਂ ਗੱਲਾਂ ਨਹੀਂ ਕਰਦੇ ਆਪਾਂ, ਅੱਜ ਕਹਾਣੀ ਕਰਦੇ ਹਾਂ ਸਟਾਰਟ। ਕਹਾਣੀ ਸ਼ੁਰੂ ਹੁੰਦੀ ਹੈਗੀ ਰਾਜਸਥਾਨ ਤੋਂ। ਰਾਜਸਥਾਨ ਦਾ ਇੱਕ ਪਿੰਡ ਪੈਂਦਾ ਭਰਤਪੁਰ, ਉੱਥੋਂ ਦੀ ਮਤਲਬ ਵੀ ਸਾਰੇ ਵਧੀਆ ਬੈਠੇ ਹੁੰਦੇ ਹੈਗੇ। 29 ਮਈ 2022 ਦਾ ਦਿਨ ਹੁੰਦਾ ਗਾ, ਸ਼ਾਮ ਜੇ ਦਾ ਦਿਨ ਟਾਈਮ ਹੁੰਦਾ ਗਾ। ਇੱਕ ਮੈਸੇਜ ਕਰਦੀ ਹੈ ਕੁੜੀ ਜਿਹਦਾ ਨਾਮ ਸੀਗਾ ਰੀਮਾ। ਉਹ ਮੈਸੇਜ ਕਰਦੀ ਹੈ ਕਿ ਵੀ ਮੇਰਾ ਜੀਅ ਨਹੀਂ ਲੱਗ ਰਿਹਾ ਹੈਗਾ, ਮੈਂ ਤੈਨੂੰ ਜ਼ਰੂਰ ਦੇਖਣਾ ਗਾ। ਅਤੇ ਉਸ ਤੋਂ ਬਾਅਦ ਉਹ ਮੈਸੇਜ ਜਾਂਦਾ ਗਾ ਇੱਕ ਦਿੱਲੀ ਬੈਠੇ ਬੰਦੇ ਕੋਲ, ਉਹਦਾ ਨਾਮ ਸੀਗਾ ਭੋਲਾ। ਅਤੇ ਜਦੋਂ ਉਹ ਮੈਸੇਜ ਪੜ੍ਹਦਾ ਭੋਲਾ ਖੁਸ਼ ਹੁੰਦਾ ਗਾ, ਅਤੇ ਨਾਲ ਦਾ ਉਹਦੇ ਸਾਹਮਣੇ ਇੱਕ ਦੋਸਤ ਬੈਠਾ ਹੁੰਦਾ, ਉਹ ਕਹਿੰਦਾ ਵੀ ਕੀ ਹੋ ਗਿਆ, ਵੀ ਇੰਨਾ ਖੁਸ਼ ਕਿਉਂ ਆਗਾ? ਉਹ ਫਿਰ ਭੋਲਾ ਉਹਨੂੰ ਦੱਸਦਾ, ਕਹਿੰਦਾ ਵੀ ਮੈਨੂੰ ਮੈਸੇਜ ਆਇਆ ਹੈਗਾ ਅਤੇ ਕਹਿੰਦੀ ਮੇਰਾ ਤੇਰੇ ਬਿਨਾਂ ਜੀਅ ਨਹੀਂ ਲੱਗਦਾ, ਵੀ ਮੈਂ ਤੈਨੂੰ ਦੇਖਣਾ ਗਾ। ਅਤੇ ਉਹ ਭੋਲਾ ਕਹਿੰਦਾ ਹੁਣ ਆਪਾਂ ਦਿੱਲੀ ਤੋਂ ਭਰਤਪੁਰ ਬਹੁਤ ਦੂਰ ਆ, ਵੀ ਜਾ ਤਾਂ ਸਕਦੇ ਨਹੀਂ। ਪਰ ਉਹ ਜਿਹੜਾ ਉਹਦੇ ਨਾਲ ਦੋਸਤ ਸੀ ਦੀਪ, ਕਹਿੰਦਾ ਵੀ ਮੈਨੂੰ ਇੰਨਾ ਪਿਆਰ ਕਰੇ ਕੋਈ, ਮੈਂ ਤਾਂ ਭੱਜਿਆ ਜਾਵਾਂ। ਅਤੇ ਉਹ ਕਹਿੰਦਾ ਵੀ ਬਹੁਤ ਦੂਰ ਆ ਭਰਤਪੁਰ ਦਿੱਲੀ ਤੋਂ। ਕਹਿੰਦਾ ਨਹੀਂ ਆਪਾਂ ਚੱਲਦੇ ਹਾਂ ਦੀਪ ਕਹਿੰਦਾ। ਫਿਰ ਦੀਪ ਅਤੇ ਭੋਲਾ ਉੱਥੋਂ ਮਤਲਬ ਵੀ ਗੱਡੀ ਲੈਂਦੇ ਹੈਗੇ, ਚੱਕਦੇ ਹੈਗੇ, ਭਰਤਪੁਰ ਆ ਜਾਂਦੇ ਹੈਗੇ। ਰਾਤ ਦਾ ਟਾਈਮ ਹੁੰਦਾ ਗਾ। ਭਰਤਪੁਰ ਆ ਕੇ ਅਤੇ ਉਹਨੂੰ ਰੀਮਾ ਨੂੰ ਪਹਿਲਾਂ ਹੀ ਕਹਿ ਦਿੰਦਾ ਭੋਲਾ ਵੀ ਤੂੰ ਨਾ ਗੇਟ ਖੜਕਾਊਗਾ, ਮੈਂ ਗੇਟ ਖੋਲ੍ਹ ਦੀ। ਜਦੋਂ ਗੇਟ ਖੜਕਾਉਂਦਾ ਗਾ ਅਤੇ ਰੀਮਾ ਬਾਹਰ ਆਉਂਦੀ ਹੈਗੀ, ਘਰ ਦੇ ਸਾਰੇ ਸੁੱਤੇ ਪਏ ਹੁੰਦੇ ਹੈਗੇ, ਦੋ ਬੱਚੇ ਸੁੱਤੇ ਪਏ ਹੁੰਦੇ ਆ ਰੀਮਾ ਦੇ, ਅਤੇ ਰੀਮਾ ਦਾ ਜਿਹੜਾ ਮਤਲਬ ਵੀ ਪਿਓ ਸੀ ਅਤੇ ਮਾਂ ਸੀਗੀ, ਸੱਸ ਅਤੇ ਸਹੁਰਾ ਉਹ ਵੀ ਸੁੱਤੇ ਪਏ ਸੀਗੇ। ਗੇਟ ਖੜਕਦਾ ਗਾ, ਭੋਲਾ ਆਉਂਦਾ ਗਾ, ਦਰਵਾਜ਼ੇ 'ਤੇ ਖੜ੍ਹਾ ਹੁੰਦਾ ਗਾ ਅਤੇ ਗੇਟ ਖੋਲ੍ਹਦੀ ਰੀਮਾ ਅਤੇ ਭੋਲਾ ਅੰਦਰ ਚਲਾ ਜਾਂਦਾ ਗਾ। ਹੁਣ ਸਾਰਾ ਕੁਛ ਇੱਥੇ ਤੱਕ ਸਹੀ ਸੀਗਾ ਅਤੇ ਨਾਲ ਹੀ ਉਹ ਆਪਦੇ ਬੈੱਡਰੂਮ 'ਚ ਲੈ ਜਾਂਦੀ ਹੈਗੀ ਰੀਮਾ ਭੋਲੇ ਨੂੰ, ਅਤੇ ਉੱਥੇ ਜਾ ਕੇ ਸੰਬੰਧ ਵੀ ਬਣਾਉਂਦੇ ਹੈਗੇ। ਸੰਬੰਧ ਬਣਾਉਂਦੇ ਹੈਗੇ ਅਤੇ ਕੋਲੇ ਉਹਨਾਂ ਦੇ ਦੋ ਬੱਚੇ ਪਏ ਹੁੰਦੇ ਹੈਗੇ, ਅਤੇ ਨਾਲ ਹੀ ਜਿਹੜੀ ਰੀਮਾ ਦਾ ਘਰ ਵਾਲਾ ਸੀਗਾ ਪਵਨ ਕੁਮਾਰ, ਉਹ ਵੀ ਸੁੱਤਾ ਪਿਆ ਹੁੰਦਾ ਗਾ ਉੱਥੇ। ਹੁਣ ਤੁਹਾਨੂੰ ਐਂ ਲੱਗਦਾ ਹੋਊਗਾ ਵੀ ਪਹਿਲਾਂ ਭੋਲਾ ਹੀ ਉਹਦਾ ਘਰ ਵਾਲਾ ਸੀਗਾ, ਨਹੀਂ, ਭੋਲਾ ਤਾਂ ਉਹਦਾ ਆਸ਼ਿਕ ਸੀਗਾ। ਅਤੇ ਉਹ ਸੰਬੰਧ ਬਣਾ ਰਹੇ ਹੁੰਦੇ ਹੈਗੇ। ਕੁਦਰਤੀ ਉਸ ਦਿਨ ਉਸ ਰਾਤ ਪਵਨ ਦੀ ਅੱਖ ਖੁੱਲ੍ਹ ਜਾਂਦੀ ਹੈਗੀ। ਜਦੋਂ ਅੱਖ ਖੁੱਲ੍ਹਦੀ ਹੈਗੀ, ਉਹ ਦੇਖ ਲੈਂਦਾ ਗਾ ਆਪਦੀ ਘਰ ਵਾਲੀ ਨੂੰ ਆਪਦੇ ਹੀ ਮਤਲਬ ਵੀ ਗੁਆਂਢੀ ਦੇ ਨਾਲ ਸੰਬੰਧ ਬਣਾਉਂਦੇ, ਤੇ ਪਵਨ ਤੋਂ ਰਿਹਾ ਨਹੀਂ ਜਾਂਦਾ। ਪਵਨ ਮਤਲਬ ਵੀ ਅੱਗ ਬਬੂਲਾ ਹੋ ਜਾਂਦਾ ਗਾ ਅਤੇ ਦੋਵਾਂ ਨੂੰ ਗਾਲਾਂ ਕੱਢਣ ਲੱਗ ਜਾਂਦਾ ਗਾ। ਅਤੇ ਗਾਲਾਂ ਕੱਢਦੇ ਕੱਢਦੇ ਜਿਹੜੀ ਰੀਮਾ ਉਹਦੇ ਪੈਰੀਂ ਹੱਥ ਫੜ ਲੈਂਦੀ ਆ ਵੀ ਮੈਨੂੰ ਇਸ ਵਾਰ ਬਖਸ਼ ਦਿਓ ਅਤੇ ਇਹ ਤੋਂ ਬਾਅਦ ਮੈਂ ਇਹੋ ਜਿਹੀ ਗਲਤੀ ਨਹੀਂ ਕਰਦੀ।
ਪਰ ਜਿਹੜਾ ਪਵਨ ਸੀ ਬਹੁਤ ਗੁੱਸੇ 'ਚ ਸੀਗਾ, ਕਹਿੰਦਾ ਨਹੀਂ ਨਹੀਂ ਇੱਦਾਂ ਕਿਵੇਂ। ਅਤੇ ਨਾਲ ਹੀ ਜਿਹੜਾ ਭੋਲੇ ਨੇ ਪਵਨ ਦਾ ਜਿਹੜਾ ਮੂੰਹ ਘੁੱਟ ਲਿਆ ਵੀ ਆਵਾਜ਼ ਨਾ ਬਾਹਰ ਜਾ ਵੜੇ। ਅਤੇ ਇੱਦਾਂ ਕਰਦੇ ਕਰਦੇ ਕਾਫੀ 5-10 ਮਿੰਟ ਹੋ ਗਏ ਅਤੇ ਭੋਲੇ ਦਾ ਨਾ ਜਿਹੜਾ ਮੂੰਹ ਘੁੱਟਿਆ ਗਿਆ, ਬਾਹਲਾ ਘੁੱਟਿਆ ਗਿਆ, ਸੰਘ 'ਤੇ ਮਤਲਬ ਉਹਦਾ ਗਲਾ ਘੁੱਟਿਆ ਗਿਆ। ਗਲਾ ਘੁੱਟਣ ਨਾਲ ਬੇਹੋਸ਼ ਹੋ ਗਿਆ। ਬੇਹੋਸ਼ ਹੋ ਕੇ ਜਦੋਂ ਥੱਲੇ ਡਿੱਗਿਆ ਤਾਂ ਉਹਦੇ ਸਿਰ 'ਚ ਸੱਟ ਵੱਜੀ। ਸੱਟ ਵੱਜਣ ਕਾਰਨ ਭੋਲੇ ਉਹਦੀ ਪਵਨ ਦੀ ਮੌਕੇ 'ਤੇ ਹੀ ਮੌਤ ਹੋ ਗਈ ਸੀਗੀ। ਉਸ ਤੋਂ ਬਾਅਦ ਭੋਲਾ ਘਬਰਾ ਜਾਂਦਾ ਵੀ ਆਹ ਕੀ ਹੋ ਗਿਆ ਮੈਥੋਂ, ਵੀ ਮੈਂ ਤਾਂ ਇੱਥੇ ਸੰਬੰਧ ਬਣਾਉਣ ਆਇਆ ਸੀਗਾ ਅਤੇ ਮੈਥੋਂ ਤੱਕ ਕਤਲ ਹੋ ਗਿਆ। ਅਤੇ ਨਾਲ ਹੀ ਰੀਮਾ ਡਰ ਜਾਂਦੀ ਹੈਗੀ। ਫਿਰ ਭੋਲਾ ਜਾਂਦਾ ਭੱਜਿਆ ਭੱਜਿਆ ਆਪਦੇ ਉਹਦੇ ਰੀਮਾ ਦੇ ਗੇਟ 'ਤੇ, ਜਿਹੜਾ ਮੁੰਡਾ ਬਾਹਰ ਦੀਪ ਖੜ੍ਹਾ ਹੁੰਦਾ ਉਹਦਾ ਦੋਸਤ ਭੋਲੇ ਦਾ, ਅਤੇ ਉਹ ਵੀ ਉਡੀਕ ਕਰ ਰਿਹਾ ਹੁੰਦਾ ਭੋਲੇ ਦੀ ਵੀ ਕਾਫੀ ਟਾਈਮ ਹੋ ਗਿਆ ਹਜੇ ਤੱਕ ਉਹ ਆਇਆ ਨਹੀਂ। ਭੋਲਾ ਆਉਂਦਾ ਗਾ, ਉਹਨੂੰ ਦੱਸਦਾ ਸਾਰੀ ਗੱਲਬਾਤ ਵੀ ਇੱਦਾਂ ਇੱਦਾਂ ਸਾਥੋਂ ਤਾਂ ਇਹਦਾ ਰੀਮਾ ਦਾ ਘਰ ਵਾਲਾ ਮਤਲਬ ਵੀ ਮਰ ਗਿਆ। ਅਤੇ ਫਿਰ ਉਸ ਤੋਂ ਬਾਅਦ ਉਹਦੀ ਲਾਸ਼ ਚੱਕਦੇ ਹੈਗੇ ਦੋਵੇਂ ਜਾਣੇ, ਭੋਲਾ ਅਤੇ ਦੀਪ। ਲਾਸ਼ ਚੱਕ ਕੇ ਅੱਗ ਲਾਉਂਦੇ ਆ ਲਾਸ਼ ਨੂੰ। ਅੱਗ ਲਾ ਕੇ ਉਸ ਤੋਂ ਬਾਅਦ ਇੱਕ ਨਾ ਮਤਲਬ ਬੋਰੇ 'ਚ ਬੰਨ੍ਹ ਕੇ ਉਹਨਾਂ ਦੇ ਪਿੰਡਾਂ ਨਾਲ ਇੱਕ ਨਹਿਰ ਵਗਦੀ ਸੀਗੀ, ਉਹ ਨਹਿਰ 'ਚ ਸੁੱਟ ਦਿੰਦੇ ਆ। ਨਹਿਰ 'ਚ ਸੁੱਟਣ ਤੋਂ ਬਾਅਦ ਇਸ ਕਹਾਣੀ ਦਾ ਜਿਹੜਾ ਨਵਾਂ ਮੋੜ ਆਉਂਦਾ। ਤੁਹਾਨੂੰ ਪਹਿਲਾਂ ਇਹ ਦੱਸਣਾ ਚਾਹੂੰਗਾ ਵੀ ਮੈਂ ਇਹਦਾ ਬੈਕਗਰਾਉਂਡ ਕੀ ਸੀਗਾ ਰੀਮਾ ਦਾ ਅਤੇ ਪਵਨ ਦਾ ਅਤੇ ਭੋਲੇ ਦਾ। ਰੀਮਾ ਦਾ ਵਿਆਹ ਹੋਇਆ ਸੀਗਾ, ਭਰਤਪੁਰ ਦਾ ਰਹਿਣ ਵਾਲਾ ਸੀਗਾ ਪਵਨ, ਉਹਦੇ ਨਾਲ ਰੀਮਾ ਦਾ ਵਿਆਹ ਹੋਇਆ ਸੀਗਾ। ਰੀਮਾ ਸੀਗੀ ਕਾਹਨਪੁਰ ਦੀ ਰਹਿਣ ਵਾਲੀ। ਇਹਨਾਂ ਦੇ ਦੋ ਬੱਚੇ ਵੀ ਸੀਗੇ, ਵਧੀਆ ਖੁਸ਼ ਸੀਗੇ, ਸਾਰਾ ਪਰਿਵਾਰ ਖੁਸ਼ ਸੀਗਾ। ਅਤੇ ਪਵਨ ਦਾ ਇਹ ਉਮਰ ਸੀਗੀ 30 ਸਾਲ ਦੀ ਜਦੋਂ ਵਿਆਹ ਹੋਇਆ ਸੀਗਾ ਉਹਨਾਂ ਦਾ, ਅਤੇ ਰੀਮਾ ਦੀ ਉਮਰ ਸੀਗੀ ਸਰ 19-20 ਸਾਲ ਦੀ। ਏਜ ਬਹੁਤ ਡਿਫਰੈਂਸ ਸੀਗਾ, ਤਾਂ ਕਰਕੇ ਮਤਲਬ ਵੀ ਜਿਹੜਾ ਜ਼ਿਆਦਾ ਲਗਾਅ ਰੀਮਾ ਦਾ ਪਵਨ ਨਾਲ ਨਹੀਂ ਹੋ ਸਕਿਆ। ਅਤੇ ਕੇਰਾਂ ਦਾ ਸਾਲ 2 ਸਾਲ ਵਧੀਆ ਰਹੇ, ਠੀਕ ਰਹੇ। 2022 'ਚ ਇਹਨਾਂ ਦਾ ਹੋਇਆ ਸੀਗਾ, ਸੌਰੀ 2019 'ਚ ਖਣੀ 20 'ਚ ਇਹਨਾਂ ਦਾ ਵਿਆਹ ਹੋਇਆ ਸੀਗਾ। ਅਤੇ ਉਸ ਤੋਂ ਬਾਅਦ ਨਾ ਇਹ ਕੰਮ ਕਰਨ ਮਤਲਬ ਦਿੱਲੀ ਚਲਾ ਜਾਂਦਾ ਪਵਨ, ਕਿਉਂਕਿ ਘਰੋਂ ਵੀ ਠੀਕ ਠਾਕ ਜਿਹਾ ਸੀਗਾ ਅਤੇ ਕਹਿੰਦਾ ਵੀ ਮੈਂ ਚੱਲ ਦਿੱਲੀ ਜਾ ਕੇ ਉੱਥੇ ਕੋਈ ਕੰਮ ਕਾਰ ਕਰ ਲੂੰਗਾ, ਅਤੇ ਚਲਾ ਜਾਂਦਾ। ਉਸ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਹੀ ਉਹ ਕਹਿੰਦਾ ਆਪਦੇ ਪਿਓ ਨੂੰ, ਕਹਿੰਦਾ ਵੀ ਤੁਸੀਂ ਰੀਮਾ ਨੂੰ ਅਤੇ ਮੇਰੇ ਬੱਚਿਆਂ ਨੂੰ ਵੀ ਇੱਥੇ ਭੇਜ ਦਿਓ ਮੇਰੇ ਨਾਲ, ਵੀ ਇੱਥੇ ਰਹਿ ਲਾਂਗੇ ਅਸੀਂ, ਵਧੀਆ ਗੁਜ਼ਾਰਾ ਹੋ ਜਾਊਗਾ ਸਾਡਾ। ਅਤੇ ਨਾਲ ਬੱਚੇ ਚਲੇ ਜਾਂਦੇ ਹੈਗੇ ਅਤੇ ਸਾਰਾ ਪਰਿਵਾਰ ਜਿਹੜਾ ਦਿੱਲੀ ਰਹਿਣ ਲੱਗ ਜਾਂਦਾ ਹੁਣ ਪਵਨ ਕੁਮਾਰ ਦਾ। ਪਵਨ ਕੁਮਾਰ ਦਾ ਨਾਲ ਇੱਕ ਦੋਸਤ ਰਹਿੰਦਾ ਸੀਗਾ, ਉਹ ਦੋਸਤ ਸੀ ਭੋਲਾ। ਭੋਲਾ ਸੀਗਾ ਇਹਨਾਂ ਦਾ ਗਵਾਂਢੀ ਪਵਨ ਕੁਮਾਰ ਦਾ। ਉਹ ਪਹਿਲਾਂ ਤੋਂ ਉੱਥੇ ਕੰਮ ਕਰਦਾ ਸੀਗਾ ਦਿੱਲੀ, ਪਵਨ ਨੂੰ ਵੀ ਕੰਮ ਭੋਲੇ ਨੇ ਦਵਾਇਆ ਸੀਗਾ। ਅਤੇ ਉਸ ਤੋਂ ਬਾਅਦ ਸਾਰੇ ਇਕੱਠੇ ਮਿਲ ਜੁਲ ਕੇ ਰਹਿਣ ਲੱਗ ਜਾਂਦੇ ਹੈਗੇ, ਰੀਮਾ, ਭੋਲਾ ਅਤੇ ਪਵਨ ਅਤੇ ਪਵਨ ਦੇ ਦੋ ਬੱਚੇ। ਵਧੀਆ ਚੱਲਦਾ ਹੁੰਦਾ ਕਿਰਾਂ ਦਾ ਮਹੀਨਾ ਡੇਢ ਮਹੀਨਾ ਵਧੀਆ ਲੰਘ ਜਾਂਦਾ ਗਾ। ਅਤੇ ਉੱਥੇ ਹੀ ਮਤਲਬ ਵੀ ਉਹਦੀ ਮੁਲਾਕਾਤ ਹੁੰਦੀ ਹੈ ਰੀਮਾ ਦੀ ਅਤੇ ਭੋਲੇ ਦੀ।
ਜਦੋਂ ਮਤਲਬ ਵੀ ਪਵਨ ਕੰਮ 'ਤੇ ਚਲਾ ਜਾਂਦਾ ਗਾ, ਪਿੱਛੋਂ ਭੋਲਾ ਉਹਨਾਂ ਰੀਮਾ ਦੇ ਘਰੇ ਆ ਜਾਂਦਾ। ਰੀਮਾ ਦੇ ਘਰੇ ਗੱਲਾਂ ਬਾਤਾਂ ਲੈ ਕੇ ਜਾਂਦਾ। ਹੌਲੀ ਗੱਲਾਂ ਬਾਤੀਂ ਕਰਦੇ ਕਰਦੇ ਰੀਮਾ ਨੂੰ ਪਿਆਰ ਹੋ ਜਾਂਦਾ ਭੋਲੇ ਨਾਲ। ਭੋਲਾ 24 ਸਾਲਾਂ ਦਾ ਸੀਗਾ, ਹੱਟਾ ਕੱਟਾ ਨੌਜਵਾਨ ਸੀਗਾ, ਤਾਂ ਕਰਕੇ ਰੀਮਾ ਜ਼ਿਆਦਾ ਆਕਰਸ਼ਿਤ ਹੋ ਗਈ ਸੀਗੀ ਅਤੇ ਪਿਆਰ ਹੋ ਗਿਆ ਦੋਨਾਂ 'ਚ। ਦੋਨਾਂ ਨੇ ਸੰਬੰਧ ਬਣਾਉਣੇ ਸਟਾਰਟ ਕਰਤੇ ਦਿੱਲੀ 'ਚ ਹੀ। ਦਿੱਲੀ 'ਚ ਹੀ ਸੰਬੰਧ ਬਣਾਉਂਦੇ, ਜਦੋਂ ਪਵਨ ਨਹੀਂ ਹੁੰਦਾ ਗਾ ਦਿਨੇ ਕਮਰੇ 'ਚ ਅਤੇ ਭੋਲਾ ਚਲਾ ਜਾਂਦਾ ਅਤੇ ਉਸ ਤੋਂ ਬਾਅਦ ਸ਼ਾਮ ਜਿਹੇ ਨੂੰ ਵਾਪਸ ਆ ਜਾਂਦਾ। ਹੌਲੀ ਹੌਲੀ ਇੱਦਾਂ ਚੱਲਦਾ ਗਿਆ। ਫਿਰ ਆ ਗਿਆ ਲੋਕਡਾਊਨ। ਲੋਕਡਾਊਨ ਤੋਂ ਬਾਅਦ ਸਾਰਾ ਕੰਮ ਕਾਰ ਉਹਨਾਂ ਦਾ ਬੰਦ ਠੱਪ ਹੋ ਗਿਆ ਦਿੱਲੀ 'ਚ ਅਤੇ ਫਿਰ ਕਹਿੰਦਾ ਵੀ ਆਪਾਂ ਪਿੰਡ ਵਾਪਸ ਚੱਲਦੇ ਹਾਂ ਭਰਤਪੁਰ, ਵੀ ਇੱਥੇ ਆਪਣਾ ਗੁਜ਼ਾਰਾ ਨਹੀਂ ਹੋਣਾ, ਪਵਨ ਕੁਮਾਰ ਕਹਿੰਦਾ। ਅਤੇ ਪਵਨ ਕੁਮਾਰ ਅਤੇ ਰੀਮਾ ਅਤੇ ਉਹਨਾਂ ਦੇ ਦੋਵੇਂ ਬੱਚੇ ਵਾਪਸ ਭਰਤਪੁਰ ਆ ਜਾਂਦੇ ਹੈਗੇ। ਭਰਤਪੁਰ ਆ ਕੇ ਰਹਿਣ ਲੱਗ ਜਾਂਦੇ ਹੈਗੇ। ਹੁਣ ਜਿਹੜੀ ਰੀਮਾ ਸੀਗੀ, ਉਹਦਾ ਜੀਅ ਨਹੀਂ ਲੱਗਦਾ ਸੀਗਾ ਭੋਲੇ ਬਿਨਾਂ। ਭੋਲਾ ਰਹਿ ਗਿਆ ਦਿੱਲੀ ਅਤੇ ਹੌਲੀ ਹੌਲੀ ਮਤਲਬ ਵੀ ਫੋਨ 'ਤੇ ਗੱਲ ਘੱਟ ਗਈ ਉਹਨਾਂ ਦੀ ਅਤੇ ਇੱਕ ਦਿਨ ਅੱਕ ਹਾਰ ਕੇ ਕਹਿੰਦੀ ਵੀ ਤੂੰ ਮਿਲਣ ਆ ਜਾ ਇੱਥੇ, ਮੇਰਾ ਤੇਰੇ ਜੀਅ ਨਹੀਂ ਲੱਗਦਾ ਤੇਰੇ ਬਿਨਾਂ। ਅਤੇ ਉਹੀ ਦਿਨ ਸੀਗਾ ਜਿੱਦਣ ਮੈਸੇਜ ਕਰਦੀ ਹੈਗੀ 29 ਮਈ 2022 ਨੂੰ ਸ਼ਾਮ ਨੂੰ ਭੋਲੇ ਨੂੰ ਮੈਸੇਜ ਕਰਦੀ ਹੈਗੀ ਵੀ ਮੇਰਾ ਜੀਅ ਨਹੀਂ ਲੱਗਦਾ ਤੇਰੇ ਬਿਨਾਂ, ਤੂੰ ਮੈਨੂੰ ਮਿਲਣ ਆ ਜਾ ਇੱਥੇ। ਫਿਰ ਭੋਲਾ ਜਾਂਦਾ ਗਾ ਭਰਤਪੁਰ, ਆਉਂਦਾ ਭੋਲਾ ਵਾਪਸ। ਭਰਤਪੁਰ ਆ ਕੇ ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹਾਣੀ ਦੱਸੀ ਹੈ ਵੀ ਕਿੱਦਾਂ ਕਿੱਦਾਂ ਉਹਨੂੰ ਮਿਲਦੇ ਆ, ਸੰਬੰਧ ਬਣਾਉਂਦੇ ਹੈਗੇ। ਉਸ ਤੋਂ ਬਾਅਦ ਪਵਨ ਕੁਮਾਰ ਦਾ ਕਤਲ ਹੁੰਦਾ ਹੈਗਾ ਅਤੇ ਉਸ ਤੋਂ ਫਿਰ ਇਹ ਤੋਂ ਬਾਅਦ ਸਾਰਾ ਕੁਛ ਕਰਕੇ ਨਹਿਰ 'ਚ ਵੀ ਸੁੱਟ ਦਿੰਦੇ ਹੈਗੇ ਉਹ। ਨਹਿਰ 'ਚ ਸੁੱਟਣ ਤੋਂ ਬਾਅਦ ਹੌਲੀ ਹੌਲੀ ਜਦੋਂ ਦਿਨ ਚੜ੍ਹਦਾ ਗਾ, ਪਤਾ ਪੁੱਛਦਾ ਗਾ ਉਹਦਾ ਪਵਨ ਕੁਮਾਰ ਦਾ ਪਿਓ ਪੁੱਛਦਾ ਵੀ ਪਵਨ ਕਿੱਧਰ ਗਿਆ, ਅਤੇ ਪਰ ਉਹ ਕਹਿੰਦੀ, ਰੀਮਾ ਕਹਿੰਦੀ ਵੀ ਪਤਾ ਨਹੀਂ ਮੈਂ ਤਾਂ ਰਾਤ ਤੇ ਰਾਤ ਕਿੱਧਰ ਗਾਇਬ ਹੋ ਗਏ। ਇੱਕ ਦੋ ਦਿਨ ਲੰਘ ਜਾਂਦੇ ਹੈਗੇ। ਲੰਘਣ ਤੋਂ ਬਾਅਦ ਫਿਰ ਉਹ ਮਤਲਬ ਵੀ ਭਾਲ ਸ਼ੁਰੂ ਕਰਦੇ ਹੈਗੇ ਪਵਨ ਦੀ ਅਤੇ ਫਿਰ ਆਉਂਦੀ ਹੈ ਇਸ ਕੇਸ 'ਚ ਪੁਲਿਸ ਐਂਟਰ ਹੁੰਦੀ ਹੈਗੀ। ਪੁਲਿਸ ਐਂਟਰ ਹੁੰਦੀ ਹੈਗੀ, ਫਿਰ ਸਾਰੀ ਗੱਲਬਾਤ ਪੁੱਛਦੀ ਹੈਗੀ ਰੀਮਾ ਤੋਂ ਵੀ ਦੱਸ ਤੇਰੇ ਘਰ ਵਾਲਾ ਕਿੱਧਰ ਗਿਆ, ਤੈਨੂੰ ਕਿਉਂ ਨਹੀਂ ਪਤਾ। ਅਤੇ ਉਹ ਰੀਮਾ ਕੋਲ ਪੁਲਿਸ ਜਾਣ ਹੀ ਨਹੀਂ ਦਿੰਦਾ ਸੀਗਾ ਉਹਦਾ ਪਿਓ ਪਵਨ ਕੁਮਾਰ ਦਾ। ਪਵਨ ਕੁਮਾਰ ਇਹ ਕਹਿੰਦਾ, ਪਵਨ ਕੁਮਾਰ ਦਾ ਪਿਓ ਇਹ ਕਹਿੰਦਾ ਵੀ ਮੈਨੂੰ ਨਾ ਮੇਰੀ ਧੀ 'ਤੇ ਭਰੋਸਾ ਹੈਗਾ ਵੀ ਇਹਦਾ ਹੱਥ ਨਹੀਂ ਹੋ ਸਕਦਾ ਇਸ 'ਚ, ਵੀ ਪਵਨ ਕੁਮਾਰ ਤੁਸੀਂ ਹੋਰ ਕਿਤੇ ਭਾਲੋ, ਵੀ ਉਹ ਤਾਂ ਹੋਰ ਕਿਤੇ ਮਤਲਬ ਵੀ ਗੁੰਮ ਹੋ ਗਿਆ ਹੋਊਗਾ, ਵੀ ਇਹਦਾ ਕੋਈ ਹੱਥ ਨਹੀਂ ਹੋ ਸਕਦਾ, ਵੀ ਮੈਨੂੰ ਆਪਦੀ ਧੀ 'ਤੇ ਆਪਦੀ ਨੂੰਹ 'ਤੇ ਪੂਰਾ ਭਰੋਸਾ ਹੈਗਾ। ਅਤੇ ਤਾਂ ਕਰਕੇ ਪੁਲਿਸ ਨੇ ਬਾਹਲਾ ਧਿਆਨ ਨਹੀਂ ਦਿੱਤਾ। ਹੌਲੀ ਹੌਲੀ ਟਾਈਮ ਲੰਘਦਾ ਗਿਆ, ਲੰਘਦਾ ਗਿਆ ਅਤੇ ਹੁਣ ਫਿਰ ਇੱਕ ਦਿਨ ਆਉਂਦਾ ਗਾ ਜਦੋਂ ਫਿਰ ਤੋਂ ਉਹੀ ਕੰਮ ਰੀਮਾ ਸ਼ੁਰੂ ਕਰ ਦਿੰਦੀ ਹੈਗੀ। ਰਾਤ ਨੂੰ, ਰਾਤ ਪਈ ਹੁੰਦੀ ਹੈਗੀ ਅਤੇ ਭੋਲੇ ਨੂੰ ਫੇਰ ਬੁਲਾ ਲੈਂਦੀ ਹੈਗੀ ਆਪਦੇ ਘਰੇ। ਕਾਫੀ ਟਾਈਮ ਲੰਘ ਜਾਂਦਾ ਉਹਦੇ ਗੁੰਮ ਹੋਏ ਨੂੰ ਤਾਂ, ਪਵਨ ਦੇ ਨੂੰ ਤਾਂ, ਅਤੇ ਗੱਲਬਾਤ ਨੂੰ ਲੰਘ ਜਾਂਦਾ ਟਾਈਮ ਡੇਢ ਦੋ ਮਹੀਨੇ। 2 ਮਹੀਨੇ ਬਾਅਦ ਫੇਰ ਫੋਨ ਕਰਦੀ ਹੈ ਭੋਲੇ ਨੂੰ ਵੀ ਆ ਜਾ ਹੁਣ, ਵੀ ਆਪਾਂ ਦੁਬਾਰੇ ਫੇਰ ਮਿਲਦੇ ਹਾਂ, ਵੀ ਮੇਰਾ ਤੇਰੇ ਬਿਨਾਂ ਫਿਰ ਨਹੀਂ ਜੀਅ ਲੱਗਦਾ, ਰੀਮਾ ਕਹਿੰਦੀ। ਫੇਰ ਭੋਲਾ ਆਉਂਦਾ ਗਾ ਉੱਥੇ। ਭੋਲਾ ਆਉਂਦਾ ਗਾ ਅਤੇ ਸੰਬੰਧ ਬਣਾਉਂਦੇ ਹੁੰਦੇ ਹੈਗੇ ਦੋਵੇਂ ਰੀਮਾ ਅਤੇ ਭੋਲਾ। ਤੇ ਉਸ ਤੋਂ ਬਾਅਦ ਅਚਾਨਕ ਉਹਦੀ ਅੱਖ ਖੁੱਲ੍ਹ ਜਾਂਦੀ ਹੈਗੀ ਪਵਨ ਕੁਮਾਰ ਦੇ ਪਿਤਾ ਦੀ। ਅੱਖ ਖੁੱਲ੍ਹਦੀ ਹੈਗੀ, ਉਹ ਜਦੋਂ ਦੇਖਦਾ ਆਵਾਜ਼ਾਂ ਆ ਰਹੀਆਂ ਹੈਗੀਆਂ, ਗੰਦੀਆਂ ਆਵਾਜ਼ਾਂ ਆ ਰਹੀਆਂ, ਤੇ ਜਦੋਂ ਗੇਟ ਖੋਲ੍ਹ ਕੇ ਦੇਖਦਾ ਭੋਲਾ ਤੇ ਉਹਦੀ ਨੂੰਹ ਸਾਹਮਣੇ ਸੰਬੰਧ ਬਣਾ ਰਹੇ ਸੀ। ਇਹ ਦੇਖ ਕੇ ਉਹਦੇ ਹੋਸ਼ ਉੱਡ ਗਏ ਪਵਨ ਕੁਮਾਰ ਦੇ ਪਿਓ ਦੇ, ਕਿਉਂ ਉਹ ਪਵਨ ਕੁਮਾਰ ਦਾ ਪਿਓ ਸੀਗਾ ਜਿਹੜਾ ਉਹ ਭੋਲੇ ਨੂੰ ਵੀ ਜਾਣਦਾ ਸੀਗਾ, ਕਿਉਂਕਿ ਉਹਨਾਂ ਦਾ ਗੁਆਂਢੀ ਸੀਗਾ। ਤੇ ਉਹਦੇ ਹੋਸ਼ ਉੱਡ ਗਏ। ਤੇ ਉਸ ਤੋਂ ਬਾਅਦ ਫਿਰ ਪੁਲਿਸ ਬੁਲਾਉਂਦਾ ਗਾ, ਮੂਹਰੋਂ ਗੇਟ ਭੇੜ ਕੇ ਪੁਲਿਸ ਬੁਲਾ ਲੈਂਦਾ ਗਾ ਤੇ ਦੋਵਾਂ ਨੂੰ ਮਤਲਬ ਵੀ ਹਿਰਾਸਤ 'ਚ ਲਿਆ ਦਿੰਦਾ ਆ। ਇਹ ਕਹਿੰਦਾ ਗਾ ਵੀ ਮੈਨੂੰ ਪੂਰਾ ਸ਼ੱਕ ਆ ਹੁਣ ਵੀ ਜਿਹੜਾ ਮੇਰਾ ਮੁੰਡਾ ਗੁੰਮ ਹੋਇਆ ਗਾ ਉਹਦੇ ਪਿੱਛੇ ਭੋਲੇ ਦਾ ਤੇ ਰੀਮਾ ਮੇਰੀ ਨੂੰਹ ਦਾ ਹੱਥ। ਪੁਲਿਸ ਫਿਰ ਉਹ ਤੋਂ ਬਾਅਦ ਦੋ ਡੰਡੇ ਫੇਰਦੀ ਹੈਗੀ ਰੀਮਾ ਦੇ ਤੇ ਭੋਲੇ ਦੇ। ਦੋ ਡੰਡੇ ਫੇਰਨ ਤੋਂ ਬਾਅਦ ਸਾਰਾ ਕੁਝ ਸੱਚ ਉਗਲ ਜਾਂਦੇ ਹੈਗੇ। ਫਿਰ ਉਹੀ ਨਹਿਰ 'ਤੇ ਜਾਂਦੀ ਹੈ ਪੁਲਿਸ, ਨਹਿਰ 'ਤੇ ਜਾ ਕੇ ਮਤਲਬ ਵੀ ਉਹ ਗੋਤਾਖੋਰਾਂ ਨੂੰ ਬੁਲਾ ਕੇ ਤਲਾਸ਼ ਕਰਦੀ ਹੈਗੀ ਉਹਦੀ ਲਾਸ਼ ਦੀ ਪਵਨ ਦੀ, ਤੇ ਪਵਨ ਦੀ ਲਾਸ਼ ਮਿਲ ਜਾਂਦੀ ਹੈਗੀ। ਤੇ ਅੱਜ ਦੀ ਕਹਾਣੀ ਤਾਂ ਹੁੰਦੀ ਹੈ ਇੱਥੇ ਹੀ ਸਮਾਪਤ। ਦੋਵਾਂ ਨੂੰ, ਰੀਮਾ ਨੂੰ ਤੇ ਭੋਲੇ ਨੂੰ ਜੇਲ੍ਹ ਹੋ ਜਾਂਦੀ ਹੈਗੀ। ਤੇ ਨਾਲ ਦੀ ਨਾਲ ਉਹੀ ਦੀਪ ਸੀਗਾ ਜਿਹੜਾ ਮੁੰਡਾ ਜਿਹਨੇ ਮਤਲਬ ਇਸ ਗੁਨਾਹ 'ਚ ਸਾਥ ਦਿੱਤਾ ਸੀਗਾ ਭੋਲੇ ਦਾ ਤੇ ਰੀਮਾ ਦਾ, ਉਹਨੂੰ ਵੀ ਸਜ਼ਾ ਹੁੰਦੀ ਹੈਗੀ। ਅੱਜ ਦੀ ਕਹਾਣੀ ਹੁੰਦੀ ਇੱਥੇ ਸਮਾਪਤ। ਅੱਜ ਦੀ ਕਹਾਣੀ 'ਚ ਸਿੱਖਣ ਨੂੰ ਬਹੁਤ ਕੁਝ ਮਿਲਦਾ, ਕਿਵੇਂ ਇੱਕ ਪਰਿਵਾਰ ਨੇ ਇੱਕ ਆਪਦੀ ਨੂੰਹ ਨੂੰ ਆਪਦੇ ਮਤਲਬ ਪੁੱਤਾਂ ਵਾਂਗੂ ਰੱਖਿਆ, ਪੁੱਤਾਂ ਵਾਂਗੂ ਪਾਲੀ, ਨਾ ਉਹ 'ਤੇ ਪੁਲਿਸ ਦਾ ਸ਼ੱਕ ਆਉਣ ਦਿੱਤਾ ਉਹਦੇ ਪਿਓ ਨੇ, ਨਾ ਕੁਛ ਵੀ, ਮਤਲਬ ਇੱਕ ਯਕੀਨ ਤੋੜਤਾ ਇੱਕ ਕੁੜੀ ਨੇ। ਯਕੀਨ ਤੋੜਿਆ ਉਹਦੇ ਸੱਸ ਸਹੁਰੇ ਦਾ ਤੇ ਉਹਦੇ ਜਿਹੜਾ ਘਰ ਵਾਲੇ ਦਾ, ਦੋਵਾਂ ਦਾ ਯਕੀਨ ਤੋੜਤਾ। ਨਾਲੇ ਉਹ ਬੱਚਿਆਂ ਦਾ ਕੀ ਕਸੂਰ ਸੀਗਾ, ਜਿਹੜੇ ਨਿੱਕੇ ਨਿੱਕੇ ਬੱਚੇ ਸੀਗੇ ਪਵਨ ਕੁਮਾਰ ਦੇ ਤੇ ਰੀਮਾ ਦੇ, ਉਹਨਾਂ ਦਾ ਕੀ ਕਸੂਰ।